ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋਂ ਪੈਂਦੀ ਆ। ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਵਿਕਦੇ ਰਹਿੰਦੇ ਆ। ਆਪਣੇ ਚੈਨਲ ਤੇ ਰੂਟੀਨ 'ਚ ਹੀ ਵੀਡੀਓ ਪੈਂਦੀਆਂ ਰਹਿੰਦੀਆਂ। ਅੱਜ ਬਹੁਤ ਸੋਹਣੀ ਸੁਨੱਖੀ ਦੂਜਾ ਸੂਆ ਪੰਜਾਬ ਵਾਲੀ ਜਰਸੀ ਵੈੜ ਲੈ ਕੇ ਬਾਈ ਜੀ ਹੁਣੀ ਆਏ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਕੀ ਡਿਟੇਲ ਹੈ ਇਹਦੀ ਵੈੜ ਦੀ ਜੀ?
ਦੂਜਾ ਸੂਆ ਵੈੜ ਸੂੰਦੀ ਹੈ ਜੀ।
ਹਾਂਜੀ।
ਵੈੜ ਲਊਗੀ 7-8 ਦਿਨ ਵੈੜ ਲੈ ਜੂ ਬੜੇ ਆਰਾਮ ਨਾਲ।
ਠੀਕ ਹੈ ਜੀ।
ਹਾਂ, ਤੇ ਫੁੱਲ ਬਰੀਡ ਦੀ ਪੰਜਾਬ ਵਾਲੀ ਜਰਸੀ ਹੈ, ਟੀਕਾ ਬਹੁਤ ਚੰਗਾ ਲੱਗਿਆ, ਸਟਰਾ ਆਪਣੇ ਕੋਲੇ ਹੈਗਾ।
ਠੀਕ ਹੈ ਜੀ।
ਵਿਖਾ ਦਿੰਦੇ ਆਪਾਂ ਨੂੰ 2 ਮਿੰਟ।
ਤਾਂ ਬਾਈ ਜੀ, ਸਟਰਾ ਬਾਈ ਜੀ ਕੋਲੇ ਹੈਗਾ, ਟੀਕਾ ਬਾਈ ਜੀ ਨੇ ਬਹੁਤ ਚੰਗਾ ਭਰਵਾਇਆ ਵਾ। ਵੈੜ ਚੰਗੀ ਆ, ਪੰਜਾਬ ਵਾਲੀ ਜਰਸੀ ਆ, 5-4 ਦਿਨ ਦੀ ਕੱਚੀ ਆ ਬਾਈ ਜੀ। ਤੇ ਤੋਰ ਚਾਲ ਕਰਮ ਵਾਲੀ ਦੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ।
ਕੁਆਲਿਟੀ ਦਾ ਕੋਈ ਅੰਤ
ਫੇਸ ਕੁਆਲਿਟੀ ਬਹੁਤ ਸੋਹਣਾ ਬਾਈ ਜੀ, ਬੋਦੀ ਵਾਲੀ ਵੈੜ ਆ।
ਇਹ ਫੁੱਲ ਨੀਲੀ ਪਾਣੀ ਪਿਆਉਣ ਵਾਲੀ ਬੱਚੀ ਹੈ।
ਤੋਰੋ ਜੀ। ਰੰਗ ਬਾਜ ਆ ਪੂਰੀ, ਲਾਲ ਸੁਰਖ ਆ ਬਾਈ ਜੀ, ਸੋਹਣੀ ਸੁਨੱਖੀ ਆ ਵੈੜ, ਤੋਰ ਚਾਲ ਸੋਹਣਾ, ਲੇਵੇ ਲੂਵੇ ਦਾ ਵਾਲ ਢਿੱਲਾ, ਕਰਮ ਵਾਲੀ ਦਾ ਬਹੁਤ ਪਿੰਗਾ, ਚਾਰ ਹੀ ਥਣ ਆ ਬਾਈ ਜੀ, ਹੱਥੀਂ ਚਵਾਈ ਵਾਲੇ ਆ, ਕੋਈ ਫੋੜ ਨਹੀਂ, ਛਾਂਗ ਨਹੀਂ। ਪੰਜਾਂ ਚਾਰਾਂ ਦਿਨਾਂ ਨੂੰ ਕਰਮ ਵਾਲੀ ਨੇ ਫੁੱਲ ਤਿਆਰੀ ਬੰਨ੍ਹ ਲੈਣੀ ਆ। ਕੱਚੀ ਦੇ ਹਿਸਾਬ ਨਾਲ ਅਡਰ ਹੁਣ ਵੀ ਬਾਈ ਜੀ ਸੋਹਣਾ ਬਣਾਈ ਫਿਰਦੀ ਆ।
ਰੰਗ ਬਹੁਤ ਜ਼ਿਆਦਾ ਚੰਗਾ।
ਰੰਗ ਤਾਂ ਬਾਈ ਜੀ ਪੂਰਾ ਗੂੜਾ ਤੇ ਬਹੁਤ ਹੀ ਚੰਗਾ। ਪੰਜਾਬ ਵਾਲੀ ਜਰਸੀ, ਫੇਸ ਕੁਆਲਿਟੀ ਚੈੱਕ ਕਰੋ ਜੀ, ਪੂਰੇ ਸੋਹਣੇ ਫੇਸ ਦੀ ਆ। ਥਣ ਲੇਵਾ ਨੇੜੇ ਤੋਂ ਚੈੱਕ ਕਰ ਲਓ ਜੀ, ਚਾਰ ਹੀ ਥਣ ਆ ਜੀ, ਪੂਰੇ ਗੈਪ 'ਚ ਲੱਗੇ ਆ ਜੀ, ਕੋਈ ਫੋੜ ਨਹੀਂ, ਛਾਂਗ ਨਹੀਂ ਹੈ ਬਾਈ ਜੀ। ਹੱਥੀਂ ਚਵਾਈ ਵਾਲੇ, ਕੱਚੀ ਜ਼ਰੂਰ ਆ ਵੈੜ, ਹਫਤਾ ਲੈ ਇਹਦਾ ਹਫਤਾ ਲੈ ਇਹਨੇ, 5 ਦਿਨ ਤਾਂ ਲਾਜ਼ਮੀ ਜਾਣੇ ਚਾਹੀਦੇ ਵੈੜ ਨੂੰ ਜੀ।
ਹਫ਼ਤਾ ਲੈ ਜੂ ਬੜੇ ਆਰਾਮ ਨਾਲ, ਗੂੰਦੀ ਆਉਂਦੀ ਹੈ।
ਹਾਂਜੀ ਬਾਈ ਜੀ, ਆ ਤੇ ਗੂੰਦੀ ਅਜੇ ਹੁੰਦੀ ਆ। ਬਾਕੀ ਦਿਨ ਦੱਸੇ ਹੋਣੇ ਕਿੰਨੇ ਕੁ ਰਹਿੰਦੇ ਆ?
ਇਹ ਵੀਰੇ ਹਫ਼ਤਾ ਦੱਸਿਆ ਬੰਦਾ ਜੀ।
ਹਫਤਾ ਰਹਿੰਦਾ ਦੱਸਿਆ ਜੀ। ਠੀਕ ਹੈ ਜੀ। ਸੋਹਣੀ ਆ ਵੈੜ ਬਾਈ ਜੀ, ਕਰਮ ਵਾਲੀ ਚੰਗੀ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਸੋਹਣੀ ਸੁਨੱਖੀ ਵੈੜ ਆ, ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ ਜੀ। ਬਾਈ ਜੀ ਹੁਣਾਂ ਦੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ, ਰੂਟੀਨ 'ਚ ਹੀ ਪਸ਼ੂ ਬਾਈ ਜੀ ਹੁਣਾਂ ਕੋਲੇ ਆਉਂਦੇ ਜਾਂਦੇ ਰਹਿੰਦੇ ਆ। ਸੋਹਣੀ ਸੁਨੱਖੀ ਵੈੜ ਆ, ਲਾਲ ਸੁਰਖ ਦੁੱਧ ਵਾਲੀ ਵੈੜ। ਕਿੰਨਾ ਕੁ ਦੁੱਧ ਪਾ ਦੂ ਬਾਈ ਜੀ?
ਦੁੱਧ ਦੇ ਦੂ 17-18 ਕਿਲੋ।
17-18 ਕਿਲੋ। ਦੂਜੇ ਸੂਏ ਸੂਣਾ ਤੀ।
ਦੂਜਾ
ਠੀਕ ਹੈ। ਪਹਿਲੇ ਸੂਏ ਕਿੰਨਾ ਕੁ ਦੱਸਿਆ?
ਦੁੱਧ ਦੱਸਿਆ ਇਹਨੇ ਵੀਰੇ ਆਪਣੇ 14-15 ਕਿਲੋ ਦੁੱਧ ਦੱਸਿਆ ਇਹਨੇ।
ਪਹਿਲੇ ਸੂਏ 14 ਤੋਂ 15 ਕਿਲੋ ਦਿੱਤਾ ਜੀ। ਐਤਕੀਂ ਤਾਂ ਫਿਰ ਹੱਕ ਵੀ ਹੈਗਾ ਜੀ, ਸੂਆ ਵੀ ਦੂਜਾ ਹੀ ਆ। ਦੂਜੇ ਸੂਏ 'ਚ ਜਾ ਕੇ ਜਾਨਵਰ ਆਪਾਂ ਨੂੰ ਵੀ ਪਤਾ ਬਣਦਾ ਬਾਈ ਜੀ। ਵੈੜ ਸੀਲ ਸਾਊ ਆ ਉਹ ਵੀ।
ਪੂਰੀ ਸੀਲ ਚੰਗੀ।
ਹਾਂਜੀ। ਤੇ ਸਟਰਾ ਬਾਈ ਜੀ ਵਿਖਾਉਣਾ?
ਸਟਰਾ ਵਿਖਾ ਦਿੰਦੇ ਜੀ।
ਵਿਖਾ ਦਿਓ ਬਾਈ ਜੀ। ਲਓ ਜੀ, ਬਾਈ ਜੀ ਹੁਣੀ ਸਟਰਾ ਰੱਖੀ ਬੈਠੇ ਆ, ਭਰਵਾਇਆ ਗਾਂਹ ਵਾਲਿਆਂ ਨੇ ਸੀਗਾ, ਨਾਲ ਲੈ ਆਏ ਹੋਣੇ ਆ, ਤੁਹਾਨੂੰ ਵਿਖਾਉਂਦੇ ਆ। ਫੇਸ ਕੁਆਲਿਟੀ ਦੀ ਪੂਰੀ ਸੋਹਣੀ ਵੈੜ ਆ, ਮੂੰਹ ਮੱਥੇ ਦੀ ਚੰਗੀ ਆ ਕਰਮ ਵਾਲੀ। ਨੇੜ ਤੋਂ ਬਾਈ ਜੀ ਚੈੱਕ ਕਰ ਲਓ।
ਪੂਰੀ ਸਾਊ ਵੈੜ ਆ। ਆਓ ਬਾਈ ਜੀ, ਸਟਰਾ ਬਾਈ ਜੀ ਉਹਨਾਂ ਦੇ ਕੋਲੇ ਆ।
ਆ ਸਟਰਾ ਕੋਲੇ ਕਿ ਨਈਮਰ ਦਾ ਸੀਮਨ ਲੱਗਾ ਹੋਇਆ ਡੈਨਮਾਰਕ ਦਾ।
ਠੀਕ ਆ ਬਾਈ ਜੀ।
ਇਹ ਸੀਮਨ ਲੱਗਾ ਹੋਇਆ ਜਰਸੀ ਦਾ ਜੀ।
ਡੈਨਮਾਰਕ ਦਾ ਬਾਈ ਜੀ ਉਹਨਾਂ ਦੇ ਸੀਮਨ ਲੱਗਿਆ ਵਾ, ਚੈੱਕ ਕਰ ਲਓ ਬਾਈ ਜੀ।
ਬਸ ਜਿਹੜਾ ਬੰਦਾ ਆਊਗਾ ਵੇਖ ਲਿਆ ਕਿ ਕੋਲੇ।
ਜਿਹੜਾ ਬੰਦਾ ਆਊਗਾ ਬਾਕੀ ਕੋਲ ਆ ਕੇ ਵੇਖ ਲਊਗਾ ਬਾਈ ਜੀ। ਵੈੜ ਚੰਗੀ ਆ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਇਹਦੀ?
ਇਹ ਦੇ ਦਾਂਗੇ ਵੀਰੇ 65,000 ਦੀ, ਜਿੱਦੇ ਤਿਆਰ ਹੋਗੀ ਤਾਂ 70 72 ਦੀ ਵਿਕੂਗੀ। ਪਰ ਹੁਣ 65,000 ਮਾਨਤਾਨ ਕਰ ਦਾਂਗੇ ਮੌਕੇ ਤੇ।
ਠੀਕ ਆ ਬਾਈ ਜੀ, ਕੋਈ ਮਾਨਤਾਨ ਮੌਕੇ ਤੇ ਮਾੜਾ ਮੋਟਾ ਹੋ ਜੂ। ਤੇ ਮੋਬਾਈਲ ਨੰਬਰ ਦੱਸ ਦਿਓ ਜੀ।
8847601402।
ਠੀਕ ਆ ਬਾਈ ਜੀ, 8847601402 ਬਾਈ ਜੀ ਉਹਨਾਂ ਦਾ ਮੋਬਾਈਲ ਨੰਬਰ ਆ। ਬਾਈ ਜੀ, ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਬਾਈ ਜੀ ਉਹਨਾਂ ਨਾਲ ਇਸ ਨੰਬਰ ਤੇ ਸੰਪਰਕ ਕਰਿਓ। ਦੌਲਤ ਰਾਮ ਡੇਅਰੀ ਫਾਰਮ ਤੇ ਵੈੜ ਖੜੀ ਆ ਬਾਈ ਜੀ। ਤੇ ਆਪਣੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਸੋਹਣੀ ਲੱਗੇ ਬਾਈ ਜੀ, ਅੱਗੇ ਸ਼ੇਅਰ ਤੇ ਲਾਇਕ ਬਾਈ ਜੀ ਜਰੂਰ ਕਰ ਲਿਓ ਤੇ ਚੈਨਲ ਬਾਈ ਜੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।